ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਟੰਡੋਲ। ਪੂਜਸ ਨਾਹੀ ਹਰ ਹਰੇ। ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਗਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰ ਫਤਿਹ ਦੇ ਨਾਲ ਸਾਂਝ ਪਾਈਏ। ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਕੌਡਾ ਰਾਖਸ਼ ਆਪਣਾ ਪਿਛਲਾ ਸਮਾਂ ਸੁਣਾ ਰਿਹਾ ਹੈ ਕਿ ਮੈਂ ਵਿੱਦਿਆ ਸਿੱਖਦਾ ਸੀ, ਧਾਰਮਿਕ ਵਿੱਦਿਆ, ਗ੍ਰੰਥ ਪੜ੍ਹਦਾ ਸੀ, ਉਹਨਾਂ ਦਾ ਅਧਿਐਨ ਅਰਥ ਬੋਧ ਸਿੱਖਦਾ ਸੀ, ਤਾਂ ਕਿਤੇ ਮੇਰਾ ਮੁਰਸ਼ਦ, ਮੇਰਾ ਗੁਰੂ ਮੇਰੇ ਘਰ ਆਇਆ ਅਤੇ ਮੈਂ ਅਰਥ ਬੋਧ ਦੇ ਵਿੱਚ ਬੜੇ ਧਿਆਨ ਦੇ ਵਿੱਚ ਮਗਨ ਸੀ। ਉਹਦੇ ਵੱਲ ਮੈਂ ਧਿਆਨ ਨਾ ਦਿੱਤਾ, ਮੈਂ ਉੱਠ ਕੇ ਅਦਬ ਸਤਿਕਾਰ ਨਾ ਕੀਤਾ, ਤਾਂ ਉਸ ਮੇਰੇ ਮੁਰਸ਼ਦ ਨੇ, ਮੇਰੇ ਗੁਰੂ ਨੇ ਮੈਨੂੰ ਅਪਸ਼ਬਦ ਬੋਲੇ ਕਿ ਤੂੰ ਆਪਣੇ ਗੁਰੂ ਦਾ, ਆਪਣੇ ਮੁਰਸ਼ਦ ਦਾ ਤੂੰ ਸਤਿਕਾਰ ਨਹੀਂ ਕੀਤਾ, ਤਾਂ ਤੈਨੂੰ ਗ੍ਰੰਥ ਪੜ੍ਹਨ ਦਾ ਕੋਈ ਫਾਇਦਾ ਨਹੀਂ ਹੈ।
ਅਤੇ ਤੇਰੀ ਰਾਖਸ਼ ਬੁੱਧੀ ਹੈ, ਕਿਉਂਕਿ ਜੇ ਸਿੱਖਦੇ ਹੋਏ ਤੇਰੇ ਮਨ ਦੇ ਵਿੱਚ ਆਪਣੇ ਗੁਰੂ ਦੇ ਪ੍ਰਤੀ ਸਤਿਕਾਰ ਨਹੀਂ ਹੈ, ਤਾਂ ਜਦੋਂ ਦੁਨੀਆ ਦੇ ਵਿੱਚ ਵਿਚਰੇਂਗਾ ਤਾਂ ਧਾਰਮਿਕ ਵਿੱਦਿਆ ਦੇ ਨਾਲ ਬੜਾ ਅਦਬ ਸਤਿਕਾਰ ਮਿਲਦਾ ਹੈ। ਤਾਂ ਲੋਕ ਜਦੋਂ ਤੈਨੂੰ ਅਦਬ ਸਤਿਕਾਰ ਦੇਣਗੇ, ਤੇਰੀ ਈਗੋ, ਤੇਰਾ ਹੰਕਾਰ ਉਦੋਂ ਫਿਰ ਤਾਂ ਹਰਸ਼ ਤੇ ਹੋਵੇਗਾ। ਹਜੇ ਤੂੰ ਸਿੱਖਦਾ ਹੈ ਤਾਂ ਉਹ ਤੋਂ ਪਹਿਲਾਂ ਤੂੰ ਆਪਣੇ ਗੁਰੂ ਦਾ ਅਦਬ ਸਤਿਕਾਰ ਨਾ ਕੀਤਾ, ਤਾਂ ਤੈਨੂੰ ਹੁਣ ਸਿੱਖਣ ਦਾ ਕੋਈ ਫਾਇਦਾ ਨਹੀਂ ਹੈ। ਤੇਰੀ ਬੁੱਧੀ ਏਦਾਂ ਦੀ ਰਹਿਣੀ ਹੈ ਰਾਖਸ਼ਾਂ ਵਾਲੀ, ਸਿੱਖ ਭਾਵੇਂ ਨਾ ਸਿੱਖ ਕੋਈ ਫਾਇਦਾ ਨਹੀਂ, ਅਰਥ ਬੋਧ ਨੇ ਤੇਰੇ ਤੇ ਕੋਈ ਅਸਰ ਨਹੀਂ ਕਰਨਾ। ਏਦਾਂ ਦੇ ਵਚਨ ਉਸ ਮੇਰੇ ਮੁਰਸ਼ਿਦ ਨੇ ਮੈਨੂੰ ਬੋਲੇ ਅਤੇ ਕੁਝ ਨੇੜੇ ਤੇੜੇ ਦੇ ਰਹਿੰਦੇ ਸੀ ਸਾਡੇ ਆਂਢ ਗੁਆਂਢ ਦੇ, ਉਹਨਾਂ ਦੇ ਵਿੱਚ ਜਾ ਕੇ ਕਹੇ, ਲੋਕਾਂ ਦੇ ਵਿੱਚ ਦੱਸਿਆ ਜਾ ਕੇ ਕਿ ਜਿਹੜਾ ਬੜਾ ਧਿਆਨ ਦੇ ਨਾਲ ਪੜ੍ਹਦਾ ਹੁੰਦਾ ਸੀ, ਬੜੇ ਪ੍ਰੇਮ ਦੇ ਨਾਲ ਗ੍ਰੰਥਾਂ ਦਾ ਅਧਿਐਨ, ਅਰਥ ਬੋਧ ਸਿੱਖਦਾ ਸੀ, ਤਾਂ ਉਹ ਕੌਡਾ ਜਿਹੜਾ ਹੈ ਉਹਦੀ ਏਦਾਂ ਦੀ ਬੁੱਧੀ ਭ੍ਰਿਸ਼ਟ ਹੋ ਗਈ ਹੈ ਕਿ ਉਹ ਆਪਣੇ ਮੁਰਸ਼ਿਦ ਦਾ ਵੀ ਅਦਬ ਸਤਿਕਾਰ ਨਹੀਂ ਕਰਦਾ। ਤਾਂ ਇਹ ਗੱਲ ਮੇਰੇ ਕੌਡਾ ਰਾਖਸ਼ ਸੁਣਾ ਰਿਹਾ ਕਿ ਮੇਰੇ ਮੁਰਸ਼ਿਦ ਨੇ, ਮੇਰੇ ਗੁਰੂ ਨੇ ਲੋਕਾਂ ਦੇ ਵਿੱਚ ਫੈਲਾ ਦਿੱਤੀ ਕਿ ਉਹ ਤਾਂ ਰਾਖਸ਼ ਬੁੱਧੀ ਦਾ ਹੈ। ਤਾਂ ਲੋਕਾਂ ਨੇ ਮੈਨੂੰ ਰਾਖਸ਼ ਕਹਿਣਾ ਸ਼ੁਰੂ ਕਰ ਦਿੱਤਾ। ਮੇਰੇ ਅੰਦਰ ਨਫ਼ਰਤ ਆਉਂਦੀ ਆਉਂਦੀ ਇਤਨੀ ਨਫ਼ਰਤ ਪੈਦਾ ਹੋ ਗਈ, ਤਾਂ ਫਿਰ ਮੈਂ ਆਪਣਿਆਂ ਨੂੰ ਭੁੱਲਿਆ, ਬੇਗਾਨਿਆਂ ਨੂੰ, ਇਨਸਾਨ ਨੂੰ ਤਾਂ ਇਤਨਾ ਭੁੱਲ ਗਿਆ ਮੈਂ, ਇਤਨੀ ਨਫ਼ਰਤ ਹੋ ਗਈ ਇਨਸਾਨਾਂ ਦੇ ਨਾਲ, ਤਾਂ ਉਹਨਾਂ ਨੂੰ ਹੁਣ ਮੈਂ ਵੇਖ ਕੇ ਰਾਜੀ ਨਹੀਂ ਸੀ। ਇਹਦੇ ਕਰਕੇ ਮੈਂ ਲੋਕਾਂ ਨੂੰ ਤਲ ਕੇ ਖਾਣ ਲੱਗ ਗਿਆ ਸੀ। ਕੁਝ ਆਪਣਿਆਂ ਨੇ ਸਤਾਇਆ ਮੈਨੂੰ, ਕੋਈ ਗੱਲ ਨਹੀਂ ਹੈ, ਸਿਰਫ ਬੜੇ ਪ੍ਰੇਮ ਦੇ ਨਾਲ ਮੈਂ ਪੜ੍ਹਦਾ ਹੁੰਦਾ ਸੀ। ਤਾਂ ਮੇਰੇ ਗੁਰੂ ਨੇ ਕਹਿ ਦਿੱਤਾ, ਲੋਕਾਂ ਨੇ ਵੀ, ਮੈਂ ਬੜਾ ਕਿਹਾ ਲੋਕਾਂ ਨੂੰ ਵੀ ਮੇਰੇ ਗੁਰੂ ਨੂੰ ਕਿ ਮੈਂ ਅਰਥ ਬੋਧ ਦੇ ਵਿੱਚ ਬੜਾ ਧਿਆਨ ਦੇ ਵਿੱਚ ਮਗਨ ਹੋਇਆ ਸੀ, ਮਸਤ ਹੋਇਆ ਸੀ ਉਹਦੇ ਵਿੱਚ, ਤਾਂ ਮੇਰਾ ਨਹੀਂ ਧਿਆਨ ਗਿਆ, ਤਾਂ ਉਹਦੇ ਲਈ ਮੈਂ ਗੁਸਤਾਖੀਆਂ ਵੀ ਮੰਗੀਆਂ, ਮਾਫੀਆਂ ਮੰਗੀਆਂ, ਤਾਂ ਮੇਰੇ ਮੁਰਸ਼ਿਦ ਨੇ ਨਾ ਦੁਨੀਆ ਵਾਲਿਆਂ ਨੇ ਮੇਰੀ ਇੱਕ ਨਾ ਸੁਣੀ। ਤਾਂ ਹੁਣ ਕੋਈ ਚੀਕਾਂ ਮਾਰੇ, ਕੋਈ ਰੋਵੇ, ਕੋਈ ਕੁਰਲਾਵੇ, ਤਾਂ ਉਹਨਾਂ ਦੀ ਮੈਂ ਨਹੀਂ ਸੁਣਦਾ, ਉਹਨਾਂ ਨੂੰ ਤਲ ਕੇ ਖਾ ਜਾਣਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ ਤੇਰਾ ਤਾਂ ਪਾਪ ਹੀ ਬਹੁਤ ਹੈ, ਤੇਰਾ ਤਾਂ ਗੁਨਾਹ ਹੀ ਬਹੁਤ ਵੱਡਾ ਹੈ। ਤਾਂ ਫਿਰ ਕੋਈ ਮੁਰਸ਼ਿਦ ਦੇ ਮੁਬਾਰਕ ਚਰਨਾਂ ਤੇ ਪਿਆ ਲੰਬਾ। ਤਾਂ ਹੁਣ ਇਹ ਕੌਡਾ ਰਾਖਸ਼ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸੁਣਾ ਰਹੇ ਹੈ, ਤਾਂ ਕੌਡਾ ਰਾਖਸ਼ ਸਤਿਗੁਰਾਂ ਨੂੰ ਦੱਸ ਰਹੇ ਹੈ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿ ਮੈਂ ਆਪਣੇ ਮੁਰਸ਼ਿਦ ਨੂੰ ਕਿਹਾ ਕਿ ਹਉ ਗੁਰ ਮੈਂ ਅਪਰਾਧ ਜੋ ਕੀਨੋ, ਕਿ ਤੁਸੀਂ ਕਿਹਾ ਮੈਂ ਉੱਠ ਕੇ ਤੁਹਾਡਾ ਅਦਬ ਸਤਿਕਾਰ ਨਹੀਂ ਕੀਤਾ, ਮੰਨਿਆ ਮੈਂ ਕੋਡੇ ਤੋਂ ਰਾਖਸ਼ ਬਣ ਗਿਆ। ਤੁਸੀਂ ਕਹਿ ਦਿੱਤੇ ਨੇ ਕਿਉਂਕਿ ਤੁਸੀਂ ਮੇਰੇ ਮੁਰਸ਼ਿਦ ਹੋ, ਤੁਸੀਂ ਮੇਰੇ ਗੁਰੂ ਹੋ, ਜੋ ਤੁਸੀਂ ਵਚਨ ਕਹੋਗੇ ਮੇਰੇ ਲੱਗ ਜਾਣਗੇ, ਮੈਂ ਉਦਾਂ ਦਾ ਬਣ ਜਾਵਾਂਗਾ। ਪਰ ਇਹਨਾਂ ਬਚਨਾਂ ਨੂੰ ਤਾਰਨ ਦਾ ਜਾਂ ਇਹਨਾਂ ਬਚਨਾਂ ਨੂੰ ਕੱਟਣ ਦਾ, ਇਹਨਾਂ ਤੋਂ ਬਚਣ ਦੇ ਲਈ ਕੋਈ ਤਾਂ ਹੀਲਾ ਵਸੀਲਾ ਹੋਵੇਗਾ। ਤਾਂ ਕਹਿੰਦੇ ਉਸ ਸਮੇਂ ਮੇਰੇ ਮੁਰਸ਼ਿਦ ਨੇ ਕਿਹਾ ਸੀ ਕਿ ਇੱਕ ਆਵੇਗਾ ਕਿਰਪਾ ਧਾਰ ਸੋ ਕਰੋ ਉਚਾਰੀ, ਗੁਰਦਿਆਲਤਾ ਮੈਂ ਮਨ ਭੀਨਾ ਐਸੇ ਵਚਨ ਉਚਾਰ ਕੀਨਾ। ਤਾਂ ਉਹਨਾਂ ਨੇ ਫਿਰ ਮੈਨੂੰ ਕਿਹਾ ਸੀ ਏਕੰਕਾਰ ਧਰੈ ਅਵਤਾਰਾ, ਕਹਿੰਦੇ ਇੱਕ ਰੂਪ ਇੱਕ ਜੋਤ ਦੁਨੀਆ ਤੇ ਏਦਾਂ ਦੀ ਆਉਣੀ ਹੈ, ਤਿਨ ਕੇ ਮਿਲੇ ਹੋਏ ਨਿਸਤਾਰਾ, ਜਿਨ ਜਿਨ੍ਹਾਂ ਦੇ ਮਿਲਦਿਆਂ ਸਾਰ ਤੇਰਾ ਨਿਸਤਾਰਾ ਹੋ ਜਾਏਗਾ, ਤੇਰਾ ਪਾਰ ਉਤਾਰਾ ਹੋ ਜਾਏਗਾ। ਨਹੀਂ ਦੁਨੀਆ ਤੇ ਜਿਹੜੀ ਤੇਰੀ ਬੁੱਧੀ ਹੋ ਗਈ ਹੈ, ਰਾਖਸ਼ ਬਣੇਗਾ ਤਾਂ ਤੈਨੂੰ ਕੋਈ ਨਹੀਂ ਬਚਾ ਸਕਦਾ, ਇੱਦਾਂ ਦੇ ਪਾਪ ਇੱਦਾਂ ਦੇ ਗੁਨਾਹ ਕਰੇਗਾ। ਤਾਂ ਜਦੋਂ ਕੋਡਾ ਰਾਖਸ਼ ਕਹਿੰਦਾ ਮੈਂ ਆਪਣੇ ਗੁਰੂ ਨੂੰ ਪੁੱਛਿਆ ਕਿ ਮੈਂ ਉਹਨੂੰ ਮਿਲਾਂਗਾ ਕਦ, ਤੁਸੀਂ ਨੇ ਇੱਦਾਂ ਦੇ ਵਚਨ ਮੈਨੂੰ ਬੋਲ ਤਾਂ ਦਿੱਤੇ ਨੇ, ਲੱਗਣਗੇ ਮੈਨੂੰ, ਮੈਨੂੰ ਇਹ ਵੀ ਦੱਸੋ ਕਿ ਉਹ ਮਿਲਣਗੇ ਕਦ ਮੈਨੂੰ ਅਤੇ ਮੈਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਮਿਲਾਂਗਾ। ਜੇ ਉਹ ਨਹੀਂ ਮਿਲਣਗੇ ਤਾਂ ਉਹਨਾਂ ਨੂੰ ਮੈਂ ਮਿਲਾਂਗਾ, ਕੋਈ ਤਾਂ ਉਹਨਾਂ ਦੀ ਨਿਸ਼ਾਨੀ ਹੋਵੇਗੀ। ਤਾਂ ਕਹਿੰਦੇ ਨੇ ਹੇ ਗੁਰ ਮੈਂ ਤਿਨ ਕੋ ਕਿਵ ਜਾਣੂ, ਕਿ ਮੈਂ ਉਹਨੂੰ ਜਾਣਾਂਗਾ ਕਿਵੇਂ ਕਿ ਇਹ ਮੈਨੂੰ ਤਾਰਨ ਵਾਲੇ ਆਏ ਨੇ। ਜਦ ਮੈਂ ਰਾਖਸ਼ੀ ਬਣ ਗਿਆ ਤਾਂ ਫਿਰ ਤਾਂ ਮੇਰੀ ਬੁੱਧੀ ਉਦਾਂ ਦੀ ਭ੍ਰਿਸ਼ਟ ਹੋ ਜਾਣੀ ਹੈ, ਮੈਂ ਥੋੜਾ ਕਿਸੇ ਨੂੰ ਬਖਸ਼ਣਾ। ਰਾਖਸ਼ ਸ਼ੈਤਾਨ ਦਾ ਵੀ ਨਹੀਂ, ਤੁਸੀਂ ਤਾਂ ਮੈਨੂੰ ਰਾਖਸ਼ ਕਹਿ ਦਿੱਤਾ, ਤਾਂ ਇਹ ਬਚਨ ਤੁਹਾਡਾ ਲੱਗੇਗਾ ਮੈਨੂੰ, ਤਾਂ ਮੇਰੀ ਬੁੱਧੀ ਏਦਾਂ ਦੀ ਬਣੇਗੀ। ਤਾਂ ਇਹਦੇ ਕਰਕੇ ਹੁਣ ਇਹ ਗ੍ਰੰਥ ਜਿਹੜੇ ਨੇ ਮੇਰੇ ਲਈ ਕਿਸੇ ਅਰਥ ਦੇ ਨਹੀਂ ਨੇ, ਕਿਉਂਕਿ ਜੇ ਤੁਸੀਂ ਮੈਨੂੰ ਮਾਫ ਕਰਦੇ ਹੋ, ਬਚਨਾਂ ਨੂੰ ਵਾਪਸ ਲੈਂਦੇ ਹੋ, ਤਾਂ ਹੋ ਸਕਦਾ ਰਹਿਮਤ ਵਰਸ ਜੇ ਕੋਈ। ਤਾਂ ਕਹਿੰਦੇ ਮੇਰੇ ਗੁਰੂ ਨੇ ਕਿਹਾ ਕਿ ਜਿਹੜਾ ਤੇਰਾ ਜਿਹਨੂੰ ਤੂੰ ਮਿਲੇਗਾ ਨਾ, ਰਹਿਮਤ ਹੀ ਹੋਣੀ ਹੈ। ਹੁਣ ਬਚਨ ਹੋ ਗਏ, ਇਹ ਵਚਨ ਨਹੀਂ ਮੁੜਦੇ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਹੁਣ ਬਿਰਥਾ ਨਹੀਂ ਜਾਂਦਾ ਜੋ ਬੋਲ ਦਿੱਤਾ, ਤੇਰੀ ਬੁੱਧੀ ਏਦਾਂ ਦੀ ਬਣੇਗੀ। ਤਾਂ ਕਹਿੰਦੇ ਫਿਰ ਜਿਹੜਾ ਤੁਸੀਂ ਕਹਿੰਦੇ ਹੋ ਮੈਨੂੰ ਤਾਰਨ ਆਵੇਗਾ, ਜਿਹਦੇ ਨਾਲ ਮੇਰਾ ਪਾਰ ਉਤਾਰਾ, ਉਹਦੀ ਨਿਸ਼ਾਨੀ ਤਾਂ ਕੋਈ ਹੋਵੇਗੀ ਨਾ। ਕਿਰਪਾ ਕਰੋ ਸੋ ਭਾਂਤ ਬਖਾਨੋ, ਕਹਿੰਦੇ ਮੈਨੂੰ ਕੋਈ ਉਹਨਾਂ ਦੀ ਨਿਸ਼ਾਨੀ ਦੇਵੋ, ਮੈਨੂੰ ਜਿਹੜਾ ਕੋਈ ਤਾਰਨ ਆਵੇਗਾ, ਮੈਂ ਰਾਖਸ਼ ਬੁੱਧੀ ਦਾ ਹੋਵਾਂਗਾ, ਮੈਨੂੰ ਥੋੜਾ ਫਰਕ ਪਤਾ ਹੋਣਾ ਕਿ ਰੱਬ ਕਿੱਦਾਂ ਦਾ ਹੈ। ਮੈਂ ਤਾਂ ਜਦ ਮੈਂ ਸਭ ਕੁਝ ਹੀ ਭੁੱਲ ਗਿਆ ਤਾਂ ਹੀ ਰਾਖਸ਼ ਬਣਾਂਗਾ।
ਤੁਸੀਂ ਨੇ ਕਹਿ ਦਿੱਤਾ ਰਾਖਸ਼ ਮੈਂ ਬਣ ਗਏ ਅੱਜ ਤੋਂ, ਪਰ ਮੈਨੂੰ ਪਤਾ ਕਿਵੇਂ ਲੱਗੇਗਾ ਕਿ ਉਹ ਸ਼ਖਸ ਜਿਹੜਾ ਰੱਬ ਦਾ ਪਿਆਰਾ ਮੈਨੂੰ ਤਾਰਨ ਦੇ ਲਈ ਆਇਆ, ਤਾਂ ਉਹਦੇ ਮੈਂ ਪਹਿਚਾਣ ਕਿਵੇਂ ਕਰਾਂਗਾ? ਕੋਈ ਇਲਾਹੀ ਜੋਤ ਹੋਵੇਗੀ, ਇਨਸਾਨ ਹੋਵੇਗਾ, ਕੋਈ ਤਾਂ ਰੂਪ ਦੇ ਵਿੱਚ ਆਉਣਗੇ, ਕੋਈ ਤਾਂ ਮੈਨੂੰ ਨਿਸ਼ਾਨੀ ਦਿਓ ਨਾ ਕਿ ਮੈਨੂੰ ਪਤਾ ਲੱਗੇ, ਤਾਂ ਉਦੋਂ ਤੱਕ ਮੇਰੇ ਗੁਨਾਹ, ਮੇਰੇ ਪਾਪ ਏਦਾਂ ਦੇ ਹੋ ਜਾਣ ਕਿ ਦੁਨੀਆ ਮੈਥੋਂ ਨਫ਼ਰਤ ਕਰੇ, ਮੈਥੋਂ ਦੁਨੀਆ ਡਰਿਆ ਕਰੇ, ਅਤੇ ਜਿਹੜਾ ਮੈਨੂੰ ਤਾਰਨ ਆਇਆ ਤੇ ਉਹ ਵੀ ਮੇਰੇ ਨੇੜੇ ਨਾ ਆਵੇ। ਤਾਂ ਮੈਨੂੰ ਕੋਈ ਨਿਸ਼ਾਨੀ ਦੇਵੋ ਤਾਂ ਮੈਂ ਪਰਖ ਕਰ ਸਕਾਂ ਉਹਨਾਂ ਦੀ, ਅਤੇ ਉਹ ਮੈਨੂੰ ਤਾਰਨ ਆਏ ਨੇ ਤਾਂ ਮੈਂ ਉਹਨਾਂ ਦੇ ਮੁਬਾਰਕ ਚਰਨਾਂ ਤੇ ਲੰਮਾ ਪੈ ਜਾਂ। ਤਾਂ ਕਹਿੰਦੇ ਉਸ ਸਮੇਂ ਸੁਣ ਕੇ ਮੁਝ ਕੋ ਦਰਪਨ ਦੀਨਾ। ਕੌਡਾ ਰਾਖਸ਼ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣਾ ਇਤਿਹਾਸ, ਮਤਲਬ ਆਪਣੀ ਜੀਵਨੀ ਸੁਣਾ ਰਿਹਾ। ਤਾਂ ਕਹਿੰਦੇ ਫਿਰ ਉਹਨਾਂ ਨੇ ਮੈਨੂੰ ਇੱਕ ਦਰਪਨ, ਇੱਕ ਸੀਸਾ ਦਿੱਤਾ, ਅਤੇ ਸੀਸਾ ਕਹਿੰਦੇ ਇਹਦੇ ਵਿੱਚ ਜਿਹਦੇ ਵੀ ਅੱਗੇ ਕਰਿਆ ਕਰੇਗਾ, ਮੰਨ ਲਓ ਜਿਹਦਾ ਵੀ ਤੂੰ ਚਿਹਰਾ ਵੇਖੇਗਾ, ਤਾਂ ਤੈਨੂੰ ਪੂਰੀ ਦੁਨੀਆ ਦੇ ਵਿੱਚੋਂ ਜਿਹੜਾ ਮਨੁੱਖਾਂ ਦਾ ਸਰੀਰ ਵਿਖ ਗਿਆ ਤਾਂ ਏਦਾਂ ਸਮਝੀਂ ਕਿ ਉਹ ਰੱਬ ਹੈ, ਪਰਮਾਤਮਾ ਤੈਨੂੰ ਮਿਲਣਾ ਹੈ। ਤਾਂ ਇਹ ਕਹਿੰਦੇ ਕਹਿਓ ਜੇ ਇਸ ਤੇ ਲੇਵੋ ਚੀਨਾ, ਤਾਂ ਜਿਹਨੂੰ ਵੀ ਤੂੰ ਦੁਨੀਆ ਦੇ ਵਿੱਚ ਵੇਖੇਗਾ ਤਾਂ ਇਹਦੇ ਵਿੱਚ ਤੈਨੂੰ ਇਨਸਾਨ ਦਾ ਜਾਂ ਮੈਂ ਮੈਂ ਪ੍ਰਤਿੰਬ ਜੋ ਜਾਣੋ, ਜਿਹੜਾ ਪਰਤ ਬਿੰਬ ਇਹਦੇ ਵਿੱਚ ਤੁਹਾਨੂੰ ਦਿਸੇਗਾ ਉਹ ਮਨੁੱਖਾਂ ਦਾ ਦਿਸੇਗਾ। ਪੁੰਨ ਮਨੁੱਖ ਮੁਖ ਜੋ ਦੀਸੈ ਤਾਕੋ, ਤੁਹਾਨੂੰ ਚਿਹਰਾ ਦੇ ਵਿੱਚ ਮਨੁੱਖਾਂ ਦਾ ਦਿਸੇਗਾ। ਸੋ ਜਾਣੋ ਇਹੋ ਹੈ ਅਵਤਾਰਾ। ਬਸ ਤੁਸੀਂ ਜਾਣ ਲੈਣਾ ਕਿ ਅਵਤਾਰ ਇਹ ਨੇ ਜਿਹੜੇ ਮੈਨੂੰ ਤਾਰਨ ਦੇ ਲਈ ਆਏ ਨੇ। ਤਾਂ ਉਹ ਤਿਸ ਤੇ ਤੇਰੋ ਹੋਏ ਉਧਾਰਾ। ਤਾਂ ਏਦਾਂ ਸਮਝੀਂ ਕਿ ਇਹ ਜਿਹੜਾ ਸੀਸਾ ਹੈ, ਇਹ ਸੀਸੇ ਦੇ ਰਾਹੀਂ ਕੌਡੇ ਤੇਰਾ ਉਧਾਰ ਹੋਣਾ ਹੈ। ਅਨਕ ਜਨਮ ਇਹੋ ਨਰ ਜਗ ਪਾਏ, ਜਦੋਂ ਤੱਕ ਇਹ ਤੇਰਾ ਸੀਸੇ ਦੇ ਵਿੱਚ ਕਿਸੇ ਦਾ ਮਨੁੱਖ ਦਾ ਚਿਹਰਾ ਨਹੀਂ ਆਉਂਦਾ ਤਾਂ ਉਦੋਂ ਤੱਕ ਕੌਡੇ ਤੈਨੂੰ ਕਈ ਜਨਮ ਵੀ ਹੋ ਸਕਦਾ ਤੈਨੂੰ ਲੈਣੇ ਪੈਣ। ਇਹ ਜ਼ਰੂਰੀ ਨਹੀਂ ਕਿ ਮਨੁੱਖਾ ਜਨਮ ਦੇ ਵਿੱਚ ਹੋਰ ਜਨਮ ਲੈਣਾ ਪਵੇ ਹੋਰ, ਤਾਂ ਮੈਂ ਇਹ ਤੈਨੂੰ ਕੋਈ ਬੰਦਿਸ਼ ਨਹੀਂ ਕਰਦਾ ਕਿ ਆਹ ਜਨਮ ਦੇ ਵਿੱਚ ਹੀ ਤੇਰਾ ਉਤਾਰਾ ਹੋ ਜਾਏ। ਉਹ ਰੱਬ ਦੀ ਗੱਲ ਹੈ, ਰੱਬ ਜੀ ਤੈਨੂੰ ਕਦੋਂ ਤੇਰੇ ਤੇ ਮਿਹਰਬਾਨ ਹੋ ਜਾਣ। ਪਰ ਤੈਨੂੰ ਨਾਨਾ ਜੋਨ ਵਿਖੈ ਜੋ ਆਏ, ਇਹਨਾਂ ਦੇ ਵਿੱਚ ਤੂੰ ਵੇਖੇਂਗਾ ਤਾਂ ਰੂਪ ਲਾਵੇਂਗਾ ਤਾਂ ਇਨਸਾਨ ਤੇ ਕਿ ਮੈਂ ਇਨਸਾਨ ਦਾ ਚਿਹਰਾ ਵੇਖਾਂ, ਪਰ ਉਹਨਾਂ ਦੇ ਵਿੱਚ ਤੇਰੀ ਉਹਨਾਂ ਦੀ ਜਿੱਦਾਂ ਦੀ ਸੋਚ ਹੋਵੇਗੀ, ਜਿੱਦਾਂ ਦੀ ਬਿਰਤੀ ਹੋਵੇਗੀ, ਤਾਂ ਉਦਾਂ ਦਾ ਉਹਦੇ ਵਿੱਚ ਉਹ ਜੋਨੀ ਤੈਨੂੰ ਦਿਸੇਗੀ ਕਿ ਜਿਹਦਾ ਲਾਲਚ ਵੱਧਦੇ ਕੁੱਕਰ ਦੀ ਜੋਨੀ ਹੈ ਅਤੇ ਜਿਹਦਾ ਮੋਹ ਜ਼ਿਆਦਾ ਵੱਧਦੇ ਸੂਕਰ ਦੀ ਜੋਨੀ ਹੈ। ਤੈਨੂੰ ਏਦਾਂ ਦੀਆਂ ਜੋਨੀਆਂ ਇਨਸਾਨਾਂ ਦੇ ਵਿੱਚੋਂ ਇਹ ਸੀਸੇ ਦੇ ਵਿੱਚ ਦਿਸਣਗੀਆਂ।
ਤਾਂ ਕਹਿੰਦੇ ਉਹ ਸੀਸਾ ਜਿਹੜਾ ਸੀ, ਤਿਨ ਕੇ ਮੁਖ ਜੋ ਦਰਪਨ ਮਾਹੀ, ਮਾਨੁਖ ਕੇ ਦੀਸੈ ਕਬ ਨਾਹੀ। ਤਾਂ ਇਹਦੇ ਵਿੱਚ ਤੈਨੂੰ ਮਨੁੱਖ ਦਾ ਕੋਈ ਚਿਹਰਾ ਨਹੀਂ ਦਿਸੇਗਾ ਅਤੇ ਉਦਾਂ ਦੇ ਦਿਸਣਗੇ ਤੈਨੂੰ ਜਿੱਦਾਂ ਦੀ ਉਹਨਾਂ ਦੀ ਬਿਰਤੀ ਹੋਣੀ ਹੈ। ਗੁਰ ਤੇ ਲੈ ਕਰ ਮੁਕਰ ਆਵਾ, ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਆ ਮੁਕਰ ਜਿਹੜਾ, ਆ ਦਰਪਣ ਜਿਹੜਾ ਹੈ, ਮੈਂ ਤੁਹਾਡੇ ਅੱਗੇ ਲੈ ਕੇ ਆਇਆ, ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਮੈਂ ਤੁਹਾਡੇ ਇਹਦੇ ਵਿੱਚ ਮੈਂ ਚਿਹਰਾ ਪਰਛਾਵਾਂ ਤੁਹਾਡਾ ਤੱਕ ਲਿਆ। ਅਤੇ ਤਬ ਕੋ ਇਹੋ ਥਾਨ ਰਹਾਵਾ, ਤਾਂ ਜਦੋਂ ਤੋਂ ਮੈਂ ਤੱਕਿਆ ਹੈ ਤੁਹਾਡਾ ਪ੍ਰਤਿਬਿੰਬ ਦੇ ਵਿੱਚ, ਤਾਂ ਉਦੋਂ ਤੋਂ ਇਲਾਹੀ ਜੋਤ ਮੈਂ ਵੇਖੀ ਹੈ, ਉਦੋਂ ਤੋਂ ਕੌਡਾ ਕਹਿੰਦਾ ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ। ਗੁਰੂ ਨਾਨਕ ਦੇਵ ਮਹਾਰਾਜ ਜੀ ਕੌਡੇ ਨੂੰ ਕਹਿੰਦੇ ਨੇ, ਕੌਡਾ, ਚੰਗੀ ਗੱਲ ਹੈ ਕਿ ਤੇਰੇ ਗੁਰੂ ਨੇ ਤੈਨੂੰ ਦਰਪਣ ਦਿੱਤਾ ਹੈ, ਪਰ ਇਹ ਤਾਂ ਹੋ ਨਹੀਂ ਸਕਦਾ ਨਾ ਕਿ ਦੁਨੀਆ ਦੇ ਵਿੱਚ ਕੋਈ ਐਦਾਂ ਦਾ ਰੱਬ ਦਾ ਪਿਆਰਾ ਨਾ ਹੋਵੇ ਅਤੇ ਕੋਈ ਰੱਬ ਤੋਂ ਸਾਰੇ ਤਾਂ ਨਹੀਂ ਟੁੱਟੇ ਹੋਏ। ਦੁਨੀਆ ਤਾਂ, ਇਹ ਧਰਤੀ ਤਾਂ ਕਿਸੇ ਦੇ ਆਸਰੇ ਤਾਂ ਖਲੋਤੀ ਹੈ ਨਾ, ਧਰਤੀ ਵੀ ਪੁਕਾਰ ਕਰਦੀ ਹੈ, ਵਿਸਰਿਆ ਜਿਨ ਨਾਮ ਸੇ ਭੂਏ ਭਾਰ ਥੀਏ। ਧਰਤੀ ਪੁਕਾਰਾਂ ਕਰਦੀ ਹੈ, ਜਿਹੜਾ ਰੱਬ ਦਾ ਨਾਮ ਵਿਸਾਰ ਦਿੰਦਾ, ਚਤਰਾਈਆਂ ਚਲਾਕੀਆਂ ਵਾਲਾ ਹੁੰਦਾ, ਕਿਸੇ ਦੇ ਨਾਲ ਈਰਖਾ ਦਵੈਤ ਕਰਦਾ, ਤਾਂ ਧਰਤੀ ਪੁਕਾਰ ਕਰਦੀ ਹੈ ਕਿ ਰੱਬ ਜੀ, ਪਰਮਾਤਮਾ ਜੀ, ਇਹ ਇਨਸਾਨ ਕਿਸੇ ਦਾ ਭਲਾ ਨਹੀਂ ਕਰ ਸਕਦਾ, ਚੰਗੀ ਗੱਲ ਹੈ ਕਿ ਇਹਨੂੰ ਚੁੱਕ ਹੀ ਲਓ। ਧਰਤੀ ਕਹਿੰਦੀ ਹੈ ਬੋਝ ਹੈ ਮੇਰੇ ਤੇ, ਭਾਰ ਹੈ ਮੇਰੇ ਤੇ, ਵਿਸਰਿਆ ਜਿਨ ਨਾਮ ਸੇ ਭੂਏ ਭਾਰ ਥੀਏ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਧਰਤੀ ਵੀ ਜੇ ਖਲੋਤੀ ਹੈ, ਮੰਨ ਲਓ ਜੇ ਧਰਤੀ ਹੈ ਤਾਂ ਉਹਨਾਂ ਪਿਆਰਿਆਂ ਕਰਕੇ ਤੈਨੂੰ ਉਹਨਾਂ ਦੇ ਵਿੱਚ ਕਿਸੇ ਦਾ ਪ੍ਰਤੀਬਿੰਬ ਨਹੀਂ ਵਿਖਿਆ। ਤੈਨੂੰ ਆਪਣੇ ਗੁਰੂ ਦਾ ਤਾਂ ਦਿਸਿਆ ਹੋਣਾ ਨਾ ਕਿ ਆਪਣੇ ਗੁਰੂ ਜੀ ਨੇ ਤੈਨੂੰ ਵਚਨ ਕੀਤੇ, ਉਹਨਾਂ ਦਾ ਚਿਹਰਾ ਤਾਂ ਵੇਖਿਆ ਹੋਣਾ ਇਹਦੇ ਵਿੱਚ। ਕੋਈ ਹੋਰ ਜਿਹੜੇ ਕਲਾਸਾਂ ਲੱਗੀਆਂ ਨੇ ਤੁਹਾਡੀਆਂ, ਤੁਹਾਨੂੰ ਵਿੱਦਿਆ ਸਿੱਖਦੇ ਸੀ, ਕੋਈ ਹੋਰ ਹੋਵੇਗਾ, ਕਿਸੇ ਦੇ ਤਾਂ ਲਾ ਕੇ ਵੇਖਿਆ ਹੋਣਾ। ਧਰਮ ਦੇ ਮੁਤਾਬਕ ਚੱਲਣ ਵਾਲੇ ਬੜੇ ਸੀ। ਤਾਂ ਕੌਡਾ ਰਾਖਸ਼ ਕਹਿਣ ਲੱਗਾ, ਸੂਕਰ ਕੂਕਰ ਖਰ ਖੱਗ ਸੇਰਾ। ਤਾਂ ਕਹਿੰਦੇ ਸੂਕਰ ਕਹਿੰਦੇ ਆ ਸੂਰ ਨੂੰ, ਕੂਕਰ ਕਹਿੰਦੇ ਆ ਕੁੱਤੇ ਨੂੰ, ਖਰ ਕਹਿੰਦੇ ਆ ਖੋਤੇ ਨੂੰ, ਖੱਗ ਕਹਿੰਦੇ ਆ ਪੰਛੀ ਨੂੰ ਅਤੇ ਸ਼ੇਰਾ ਸ਼ੇਰ। ਤਾਂ ਕਹਿੰਦੇ ਜਿਹਦੇ ਵੀ ਮੈਂ ਲਾਇਆ ਇਹ ਪ੍ਰਤੀਬਿੰਬ ਲਾਇਆ, ਦੇਖਿਆ ਕਿਸੇ ਦਾ, ਤਾਂ ਸਾਰਿਆਂ ਦੇ, ਕਿਸੇ ਦਾ ਸੂਕਰ ਦਾ, ਕਿਸੇ ਦਾ ਕੂਕਰ ਦਾ, ਕਿਸੇ ਦਾ ਖਰ ਦਾ, ਕਿਸੇ ਦਾ ਖੱਗ ਦਾ, ਕਿਸੇ ਦਾ ਸ਼ੇਰ ਦਾ, ਏਦਾਂ ਦੀ ਬਿਰਤੀ ਸੀ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ, ਕਰਤੂਤ ਪਸੂ ਕੀ ਮਾਨਸ ਜਾਤ।
ਬਸ ਏਦਾਂ ਹੀ ਸੀ ਉਹਨਾਂ ਦਾ। ਕੌਡਾ ਰਾਖਸ਼ ਕਹਿੰਦਾ ਮੈਂ ਏਦਾਂ ਹੀ ਵੇਖਦਾ ਰਿਹਾ, ਜਾਤ ਮਾਨਸ ਹੈ ਅਤੇ ਕਰਤੂਤ ਉਹਨਾਂ ਦੀ ਕਿਹੜੀ ਸੀ, ਸੋਚ ਵਿਚਾਰ ਕਿਹੜੀ ਸੀ, ਉਹ ਕੂਕਰ ਦੀ, ਸੂਕਰ ਦੀ, ਖਰ ਦੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਭਾਈ ਇਤਿਆਦਕ ਸਭ ਤੇ ਮੁਖ ਹੇਰਾ, ਤਾਂ ਕਿ ਫਿਰ ਦੁਨੀਆ ਨੂੰ ਤੂੰ ਵੇਖਦਾ ਆਇਆ। ਕੌਡਾ ਰਾਖਸ਼ ਕਹਿੰਦਾ ਮੈਂ ਬੜਿਆਂ ਨੂੰ ਵੇਖਿਆ, ਉਹਨਾਂ ਦੇ ਵਿੱਚ ਮੈਨੂੰ ਏਦਾਂ ਦੀ ਦਿਸਣੇ ਨੇ। ਆਨੇ ਮਨੁਜ ਘਨੇਰੇ ਮੁਕਰ ਵਿਖੈ ਪਰਤ ਬਿੰਬ ਜੋ ਹੇਰੇ, ਜਿਹਦਾ ਵੀ ਮੈਂ ਚਿਹਰਾ ਵੇਖਿਆ ਗੁਰੂ ਨਾਨਕ ਦੇਵ ਮਹਾਰਾਜ ਜੀ ਮਨੁੱਖਾਂ ਦਾ ਚਿਹਰਾ ਤਾਂ ਮੈਂ ਕਿਸੇ ਦਾ ਵੇਖਿਆ ਹੀ ਨਹੀਂ। ਪਰਤਬਿੰਬ ਇਹ ਸੀ ਦਰਪਨ ਹਟਾਉਣਾ, ਮੁਕਰ ਹਟਾਉਣਾ, ਤਾਂ ਫਿਰ ਮੈਨੂੰ ਮਨੁੱਖਾਂ ਦਾ ਚਿਹਰਾ ਦਿਸਦਾ। ਜਦੋਂ ਇਹ ਲਾ ਕੇ ਵੇਖਦਾ ਤਾਂ ਮੈਨੂੰ ਕੋਈ ਖੱਗ ਦਿਸਦਾ, ਕੋਈ ਕੂਕਰ, ਕੋਈ ਸੁੱਕਰ ਦਿਸਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤੂੰ ਆਪਣੇ ਤੇ ਵੀ ਲਾਇਆ ਹੋਣਾ ਨਾ, ਤੇਰੇ ਤਾਂ ਕਹਿਣ ਦਾ ਜ਼ਰੂਰਤ ਨਹੀਂ ਪੈਣੀ ਕਿ ਤੂੰ ਇਨਸਾਨਾਂ ਨੂੰ ਤਲ ਕੇ ਖਾਨਾ। ਆ ਰੱਬ ਨੇ ਜਿਵੇਂ ਚਲੋ ਤਨ ਉਹਨਾਂ ਨੂੰ ਦਿੱਤਾ, ਕਿਵੇਂ ਵੀ ਕਿਸੇ ਦਾ ਹੱਕ ਖਾ ਲਿਆ, ਸੁੱਕਰ ਬਣ ਗਏ ਆ। ਸ਼ੇਰ ਦੀ, ਸ਼ੇਰਾ ਕਹਿੰਦੇ ਨੇ ਸ਼ੇਰ ਨੂੰ, ਕਿ ਸ਼ੇਰ ਦੀ ਮਾਸ ਮਿੱਟੀ ਖਾਣ ਲੱਗੇ ਆ ਨਾ, ਕਿ ਇਹਦੇ ਕਰਕੇ ਕਿਸੇ ਦਾ ਹੱਕ ਪਰਾਇਆ ਖਾਣਾ, ਹੱਕ ਪਰਾਇਆ ਨਾਨਕ ਸੂਰ ਗਾਏ, ਗੁਰ ਪੀਰ ਹਾਮਾ ਤਾ ਪਰੇ ਜਾਂ ਮੁਰਦਾਰ ਨਾ ਖਾਏ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕੌਡਾ ਜੀ ਤੁਸੀਂ ਦੁਨੀਆ ਨੂੰ ਤੱਕਦੇ ਰਹੇ ਕਿ ਮੈਨੂੰ ਰੱਬ ਮਿਲਣਾ, ਕਿ ਕਦੇ ਆਪਣੇ ਆਪ ਨੂੰ ਵੀ ਵੇਖ ਲੈਂਦੇ। ਕੌਡਾ ਕਹਿੰਦਾ ਸਤਿਗੁਰੂ ਮੇਰੇ ਤਾਂ ਮੇਰੇ ਗੁਨਾਹਾਂ ਦਾ ਮੈਨੂੰ ਪਤਾ ਹੈ ਨਾ, ਜੋ ਮੇਰੇ ਮੈਂ ਗੁਨਾਹ ਕਰਦਾ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜੇ ਤੇਰੇ ਗੁਨਾਹਾਂ ਦਾ ਤੈਨੂੰ ਪਤਾ ਸੀ ਤਾਂ ਫਿਰ ਤੂੰ ਕੌਡਾ ਰਾਖਸ਼ ਬਣਿਆ, ਰਾਖਸ਼ ਬਣ ਕੇ ਲੋਕਾਂ ਨੂੰ ਤਲਦਾ ਰਿਹਾ। ਤੈਨੂੰ ਤੇਰੇ ਗੁਨਾਹਾਂ ਦਾ ਪਤਾ ਨਹੀਂ ਹੈ। ਜਿਹੜਾ ਤੈਨੂੰ ਮਿਲਣਾ ਹੈ ਨਾ, ਸਤਿਗੁਰੂ ਕਹਿੰਦੇ ਨੇ ਜਿਨ ਕੇ ਪਰਸੇ ਸਰਾਪ ਮਿਟਾਪਾ, ਜਿਨ੍ਹਾਂ ਦੇ ਪਰਸਣ ਦੇ ਨਾਲ ਐਦਾਂ ਦੇ ਰੱਬ ਦੇ ਪਿਆਰੇ ਦੁਨੀਆ ਤੇ ਪਏ ਨੇ, ਜਿਨ੍ਹਾਂ ਦੇ ਬੋਲ ਸੁਣਿਆ ਸਾਰੇ ਸਰਾਪ ਚੁਰਾਸੀ ਦਾ ਗੇੜ ਤੱਕ ਕੱਟਿਆ ਜਾਂਦਾ ਹੈ। ਐਦਾਂ ਦੇ ਰੱਬ ਦੇ ਪਿਆਰੇ ਨੇ ਦੁਨੀਆ ਤੇ, ਜਿਨ੍ਹਾਂ ਦੇ ਕਰਕੇ ਧਰਤੀ ਖਲੋਤੀ ਹੈ, ਅਤੇ ਤੈਨੂੰ ਇਹ ਸੀਸੇ ਦੇ ਵਿੱਚ ਉਹਨਾਂ ਦਾ ਪ੍ਰਤੀਬਿੰਬ ਦਿਸਿਆ ਨਹੀਂ ਹੈ। ਹੋ ਸਕਦਾ ਰਾਖਸ਼ ਬੁੱਧੀ ਹੈ ਨਾ, ਕਿਉਂਕਿ ਭਗਤਾਂ ਤੈਸੈ ਸਾਰੀਆ ਜੋੜ ਕਦੇ ਨਾ ਆਇਆ। ਭਗਤਾਂ ਦਾ ਅਤੇ ਸੰਸਾਰੀਆਂ ਦਾ ਜੋੜ ਕਦੇ ਨਹੀਂ ਬਣਦਾ ਤੇ ਨਾ ਕਦੇ ਬਣੇਗਾ, ਕਿਉਂਕਿ ਰੱਬ ਦੇ ਪਿਆਰਿਆਂ ਦੀ ਬਿਰਤੀ ਹੋਰ ਹੈ, ਸੰਸਾਰ ਵਾਲਿਆਂ ਦੀ ਬਿਰਤੀ ਹੋਰ ਹੈ। ਕਿਸੇ ਨੇ ਭਲਾ, ਕਿਸੇ ਨੇ ਘਰ ਵਸਾਉਣਾ ਹੈ ਅਤੇ ਕਿਸੇ ਨੇ ਉਜਾੜਨਾ ਹੈ, ਕਿਸੇ ਨੇ ਕਿਰਤ ਦੇਣੀ ਹੈ ਅਤੇ ਕਿਸੇ ਨੇ ਕਿਰਤ ਉਜਾੜਨੀ ਹੈ। ਇਹਦੇ ਵਿੱਚ ਫਰਕ ਹੁੰਦਾ ਹੈ ਭਗਤਾਂ ਦਾ ਅਤੇ ਸੰਸਾਰ ਵਾਲਿਆਂ ਦਾ।
ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਅਸ ਬਿਧ ਹੁਤ ਮੋਹਿ ਬਰਤੰਤਾ, ਬਸ ਤੇਰਾ ਇਹੀ ਬਿਰਤਾਂਤ ਹੈ। ਸਤਿਗੁਰੂ ਕਹਿੰਦੇ ਤੂੰ ਇਹੀ ਸੁਣਾਉਣਾ ਚਾਹੁੰਦਾ ਸੀ। ਕੋਈ ਰੱਬ ਦੇ ਵਿਦਿਆ, ਰੱਬ ਦੇ ਨੇੜੇ ਤੂੰ ਗਿਆ, ਤੈਨੂੰ ਗ੍ਰੰਥ ਪੜ੍ਹੇ, ਤੂੰ ਗ੍ਰੰਥਾਂ ਦਾ ਅਧਿਐਨ ਕੀਤਾ, ਜਿਤਨੇ ਕੁ ਤੈਨੂੰ ਅਰਥ ਬੋਧ ਸੀ ਨਾ, ਉਹਨਾਂ ਦੇ ਵਿੱਚ ਇੱਕ ਵੀ ਵਚਨ ਤੂੰ ਕਮਾ ਲੈਂਦਾ। ਰੱਬ ਦੇ ਨੇੜੇ ਸੀ, ਕੋਈ ਗੱਲ ਨਹੀਂ, ਤੁਹਾਡੇ ਧਰਮ ਦੇ ਮੁਤਾਬਕ ਹੈ ਕਿ ਤੂੰ ਆਪਣੇ ਮੁਰਸ਼ਿਦ ਦਾ, ਆਪਣੇ ਗੁਰੂ ਦਾ ਅਦਬ ਸਤਿਕਾਰ ਨਹੀਂ ਕੀਤਾ, ਤਾਂ ਉਹ ਤੋਂ ਬਾਅਦ ਤਾਂ ਗ੍ਰੰਥ ਸੀ ਨਾ ਤੈਨੂੰ ਜਿਹੜੇ ਗੁਨਾਹਾਂ ਤੋਂ, ਪਾਪਾਂ ਤੋਂ ਤੈਨੂੰ ਬਚਾਉਂਦਾ। ਗ੍ਰੰਥ ਜੇ ਉਹਨੇ ਬਚਨ ਏਦਾਂ ਦੇ ਲਏ ਨੇ, ਮੰਨ ਲਓ ਬਚਨ ਉਹਦੇ ਤੇਰੇ ਤੇ ਲੱਗ ਗਏ, ਤਾਂ ਉਹ ਤੋਂ ਪਹਿਲਾਂ ਤਾਂ ਉਹਦੇ ਵਿੱਚੋਂ ਬਚਨ ਗ੍ਰੰਥਾਂ ਦੇ ਵਿੱਚੋਂ ਕਮਾਏ ਨੇ ਨਾ, ਉੱਥੇ ਤੱਕ ਉਹ ਪਹੁੰਚੇ ਆ ਕਿ ਉਹਨਾਂ ਦਾ ਬਚਨ ਤੈਨੂੰ ਲੱਗੇ ਆ। ਬਚਨ ਇਹ ਗ੍ਰੰਥ ਕੱਟ ਵੀ ਸਕਦੇ ਨੇ। ਤਾਂ ਦੁਨੀਆ ਤੇ ਨਾ ਥੋਪ, ਦੁਨੀਆ ਦੇ ਪ੍ਰਤਿਬਿੰਬ ਨਾ ਵੇਖ। ਸਤਿਗੁਰੂ ਕਹਿੰਦੇ ਨੇ ਤੂੰ ਆਪਣੇ ਆਪ ਨੂੰ ਵੇਖ। ਕੌਡਾ ਰਾਖਸ਼ ਕਹਿਣ ਲੱਗਾ, ਸਤਿਗੁਰੂ ਇਹ ਜਿਹੜਾ ਪ੍ਰਤਿਬਿੰਬ ਹੈ, ਮੈਂ ਤਾਂ ਦੁਨੀਆ ਨੂੰ ਵੇਖਦਾ ਰਿਹਾ, ਆਪਣੇ ਆਪ ਨੂੰ ਕਦੇ ਵੇਖਿਆ ਹੀ ਨਹੀਂ। ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚੋਂ ਪ੍ਰਤਿਬਿੰਬ ਧਰਿਆ, ਉਹ ਸੀਸਾ ਕਿਹੜੇ ਮੈਂ ਇਹਦੇ ਵਿੱਚ ਮੈਂ ਵੇਖਦਾ ਆਪਣਾ ਇਹ ਕਿ ਪ੍ਰਤਿਬਿੰਬ ਸਾਰਿਆਂ ਦੇ ਵੇਖਦਾ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਜੇ ਏਦਾਂ ਤੂੰ ਵੇਖੇਂਗਾ ਨਾ, ਏਦਾਂ ਨਹੀਂ ਤੂੰ ਰੱਬ ਦੇ ਨੇੜੇ ਹੋ ਸਕਦਾ। ਰੱਬ ਦੀ ਆਪਣੀ ਖੇਡ ਹੈ, ਆਪੋ ਆਪਣੇ ਕਰਮ ਨੇ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਕੋਈ ਰੱਬ ਦੇ ਨੇੜੇ ਹੈ, ਕੋਈ ਦੂਰ ਹੈ, ਆਪਣੇ ਕਰਮਾਂ ਕਰਕੇ ਹੈ। ਜੇ ਤੂੰ ਏਦਾਂ ਕਰਮਾਂ ਦੇ ਵਿੱਚ ਪੈ ਗਿਆ, ਆਪਣੇ ਕਰਮ ਛੱਡ ਕੇ ਲੋਕਾਂ ਦੇ ਕਰਮਾਂ ਦੇ ਵਿੱਚ ਪੈ ਗਏ ਆ, ਤਾਂ ਰੱਬ ਦੇ ਨੇੜੇ ਨਹੀਂ, ਤੂੰ ਰੱਬ ਦੇ ਦੂਰ ਹੋਵੇਂਗਾ। ਕਿਉਂਕਿ ਤੈਨੂੰ ਏਦਾਂ ਦੇ ਮਿਲਣਗੇ ਕਿ ਜਿਹੜੇ ਤੂੰ ਰਾਖਸ਼ ਹੈ, ਤੇਥੋਂ ਵੀ ਬੜੇ ਭੈੜੇ ਦੁਨੀਆ ਤੇ ਪਏ ਨੇ। ਕਿਉਂਕਿ ਤੂੰ ਤਲ ਕੇ ਖਾਨਾ ਹੈ, ਦੁਨੀਆ ਨੂੰ ਪਤਾ ਹੈ, ਲੋਕਾਂ ਨੂੰ ਪਤਾ ਤੂੰ ਤਲ ਕੇ ਖਾਨਾ। ਕਈ ਏਦਾਂ ਦੇ ਵੀ ਨੇ ਜਿਹੜੇ ਤਲ ਕੇ ਵੀ ਖਾਂਦੇ ਨੇ, ਮੂੰਹ ਤੇ ਮਿੱਠਾ ਵੀ ਬੋਲਦੇ ਨੇ, ਛੱਡਦੇ ਵੀ ਕੱਖ ਨਹੀਂ ਹੈ ਅਤੇ ਮੂੰਹ ਤੇ ਵੀ ਬੜਾ ਮਿੱਠਾ ਬੋਲਦੇ ਨੇ। ਤਾਂ ਸਭ ਤੋਂ ਭੈੜਾ ਤਾਂ ਉਹ ਹੈ, ਕੌਡੇ ਨੂੰ ਕਹਿੰਦੇ ਨੇ, ਕੌਡਿਆ ਤੇਥੋਂ ਵੀ ਬੜੇ ਭੈੜੇ ਨੇ ਜਿਹੜੇ ਦੁਨੀਆ ਤੇ ਨੇ। ਤਾਂ ਦੁਨੀਆ ਨੂੰ ਵੇਖੇਗਾ ਤਾਂ ਹੋਰ ਤੇਰੇ ਅੰਦਰ ਇਦਾਂ ਦੀ ਨਫ਼ਰਤ ਪੈਦਾ ਹੋਵੇਗੀ ਦੁਨੀਆ ਦੇ ਪ੍ਰਤੀ। ਸਤਿਗੁਰੂ ਕਹਿੰਦੇ ਨੇ ਕੌਡਿਆ ਤੱਕਣਾ ਸੀ, ਇਹਦੇ ਵਿੱਚ ਪ੍ਰਤਿਬਿੰਬ ਤਾਂ ਆਪਣੇ ਆਪ ਦਾ ਤੱਕਣਾ ਸੀ, ਤੂੰ ਦੁਨੀਆ ਨੂੰ ਵੇਖਦਾ ਰਿਹਾ। ਤਾਂ ਉਹ ਸੀਸਾ ਜਦੋਂ ਸਤਿਗੁਰਾਂ ਦੇ ਮੁਬਾਰਕ ਚਰਨਾਂ ਤੇ ਧਰਿਆ ਸੀ, ਸਤਿਗੁਰੂ ਕਹਿੰਦੇ ਭਾਈ ਸਾਨੂੰ ਇਹਦੀ ਕੋਈ ਜ਼ਰੂਰਤ ਨਹੀਂ ਹੈ ਕਿ ਇਹ ਦਰਪਨ ਤੇ ਕਿਆ ਹੈ ਕਾਜੂ, ਸਾਨੂੰ ਕੀ ਕਾਜ ਹੈ ਦਰਪਣ ਤੇ, ਸਾਨੂੰ ਕੀ ਕੰਮ ਹੈ, ਅਸੀਂ ਕਰਨਾ ਕੀ ਹੈ ਇਸ ਸੀਸੇ ਦਾ। ਮੁਕਰ ਵਿਚਾਰ ਰੂਪ ਜਿਨ ਪਾਸਾ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਕੌਡਾ ਰਾਖਸ਼ ਕਹਿੰਦਾ ਸਤਿਗੁਰੂ ਜੀ ਮੈਨੂੰ ਇਸ ਮੁਕਰ ਨੇ, ਸੀਸੇ ਨੇ, ਮੇਰੇ ਗੁਰੂ ਨੇ ਦਿੱਤਾ, ਮੈਨੂੰ ਇਸੇ ਨੇ ਬਸ ਭਟਕਾ ਕੇ ਰੱਖਿਆ।
ਮੈਂ ਇਹਦੇ ਵਿੱਚ ਚਿਹਰਾ ਵੇਖਣਾ ਸੀ, ਮੈਨੂੰ ਮਿਲਿਆ ਨਹੀਂ। ਕੁਝ ਕੱਲਾ ਸੀਸੇ ਦਾ ਵੀ ਨਹੀਂ, ਕੁਝ ਮੇਰੇ ਵੀ ਮਾੜੇ ਕਰਮ ਨੇ ਨਾ, ਮਾੜੀ ਸੋਚ ਵਿਚਾਰ ਸੀ ਮੇਰੀ, ਮਾੜੇ ਕਰਮ ਹੋ ਗਏ ਸੀ। ਅਤੇ ਤਿਨ ਕੇ ਆਤਮ ਹੋਤ ਪ੍ਰਕਾਸ਼ਾ। ਆ ਰਿਹਾ ਸੀਸਾ ਸਤਿਗੁਰੂ ਤੁਹਾਡੇ ਮੁਬਾਰਕ ਚਰਨਾਂ ਤੇ, ਤੇ ਮੈਂ ਤੁਹਾਡੇ ਮੁਬਾਰਕ ਚਰਨਾਂ ਤੇ ਹਾਂ। ਤਿੰਨ ਕੋ ਆਤਮ ਹੋਤ ਪ੍ਰਕਾਸ਼ਾ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਮੈਨੂੰ ਹੁਣ ਅਧਿਆਤਮ ਆਤਮਿਕ ਗਿਆਨ ਹੋ ਗਿਆ। ਆ ਸੀਸਾ ਵੀ ਆ ਰਿਹਾ, ਕੌਡਾ ਵੀ ਅਤੇ ਰਾਖਸ਼ ਵੀ ਤੁਹਾਡੇ ਮੁਬਾਰਕ ਚਰਨਾਂ ਤੇ ਆ। ਜਿਵੇਂ ਤੁਸੀਂ ਕਹੋਗੇ ਸਤਿਗੁਰੂ ਮੈਂ ਉਦਾਂ ਕਰਾਂਗਾ। ਰਾਖੋ ਸੋ ਸਦੀਵ ਨਿਜ ਸੰਗਾ। ਜਿਵੇਂ ਮਰਦਾਨੇ ਨੇ ਤੁਹਾਡੇ ਅੱਗੇ ਤਰਲਾ ਕੀਤਾ ਸੀ ਨਾ ਕਿ ਮੈਨੂੰ ਸਦਾ ਸੰਗ ਰੱਖਿਓ ਸਤਿਗੁਰੂ, ਐਦਾਂ ਦੇ ਕਿਤੇ ਜਿਵੇਂ ਹੁਣ ਮੈਂ ਤੁਹਾਡਾ ਵਚਨ ਨਹੀਂ ਮੰਨਿਆ, ਐਦਾਂ ਦਾ ਕਦੇ ਮਨ ਦੇ ਵਿੱਚ ਖਿਆਲ ਹੀ ਨਾ ਆਵੇ ਮਰਦਾਨੇ ਦੇ ਕਿ ਆਪਣੇ ਗੁਰੂ ਦੇ ਬਚਨਾਂ ਦੀ ਅਣਗਹਿਲੀ ਕਰੇ, ਆਪਣੇ ਗੁਰੂ ਦੇ ਬਚਨਾਂ ਦੇ ਅਨੁਸਾਰ ਨਾ ਚੱਲੇ। ਜਿਵੇਂ ਤੁਹਾਡੇ ਮਰਦਾਨੇ ਨੇ ਕਿਹਾ ਹੈ ਤਾਂ ਏਦਾਂ ਹੀ ਮੈਂ ਤੁਹਾਡੇ ਬਚਨਾਂ ਦੇ ਅਨੁਸਾਰ ਚੱਲਾਂਗਾ। ਕਿਰਪਾ ਕਰਿਓ। ਸਦਾ ਆਨੰਦ ਕਰੈ ਭਰਮ ਭੰਗਾ, ਸਦਾ ਹੀ ਆਨੰਦ ਬਣਿਆ ਰਵੇ, ਸਦਾ ਹੀ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਰਵਾਂ। ਜਿਸ ਭਰਮ ਦੇ ਵਿੱਚ ਮੈਂ ਪਿਆ ਅਤੇ ਸਤਿਗੁਰੂ ਜੀ ਐਦਾਂ ਦਾ ਕੋਈ ਇਨਸਾਨ ਭਰਮ ਦੇ ਵਿੱਚ ਦੁਬਾਰਾ ਪਵੇ ਨਾ, ਕਿਉਂਕਿ ਸਿਰਫ ਮੈਂ ਇਕਲੌਤਾ ਹਾਂ ਦੁਨੀਆ ਦੇ ਵਿੱਚ ਜਿਹੜਾ ਇਨਸਾਨ ਇਨਸਾਨ ਨੂੰ ਤਲ ਕੇ ਖਾਂਦਾ ਰਿਹਾ। ਤੁਸੀਂ ਕਹਿੰਦੇ ਹੋ ਕਿ ਮੈਂ ਮੈਂ ਮੰਨਦਾ ਹਾਂ, ਐਦਾਂ ਦੀ ਬਿਰਤੀ ਕਦੇ ਵੀ ਕਿਸੇ ਦੀ ਬਣੇ ਨਾ। ਧਰਮ ਤੋਂ ਟੁੱਟੇ ਇਨਸਾਨ ਬੇਸ਼ੱਕ ਟੁੱਟੇ, ਰੱਬ ਤੋਂ ਟੁੱਟੇ ਲੱਖ ਵਾਰ ਟੁੱਟੇ, ਪਰ ਇਦਾਂ ਦੀ ਬਿਰਤੀ ਨਾ ਬਣੇ ਜਿਹੜੀ ਮੇਰੀ ਧਰਮ ਤੋਂ ਟੁੱਟ ਕੇ, ਗ੍ਰੰਥਾਂ ਤੋਂ ਟੁੱਟ ਕੇ ਮੇਰੀ ਬਿਰਤੀ ਬਣੀ ਹੈ ਕਿ ਮੈਂ ਲੋਕਾਂ ਦੇ ਨਾਲ ਹੀ ਨਫ਼ਰਤ ਹੋ ਗਈ, ਉਹਨਾਂ ਨੂੰ ਤਲ ਕੇ ਖਾਣ ਲੱਗ ਪਿਆ। ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਹੁਣ ਬਾਰ-ਬਾਰ ਇਹ ਤਰਲੇ ਕਰਦਾ ਪਿਆ, ਸਤਿਗੁਰੂ ਕਿਰਪਾ ਕਰੋ, ਮਿਹਰ ਦੀਆਂ ਨਜ਼ਰਾਂ ਕਰੋ ਮੇਰੇ ਤੇ। ਹੁਣ ਕੋਡੇ ਰਾਖਸ਼ ਨੂੰ ਸਤਿਗੁਰੂ ਬਚਨ ਦੇਣਗੇ, ਮਤਲਬ ਬਚਨਾਂ ਦੇ ਵਿੱਚ ਦੇਣਗੇ। ਉਹ ਸੰਗਤ ਜੀ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।